ਹਾਰਟ ਸਟ੍ਰੋਕ ਹੋ ਰਿਹਾ ਹੈ ਨਾ, ਕਲੋਟਿੰਗ ਹੋ ਰਹੀ ਹੈ, ਪਲੇਟਲੇਟ ਕਾਊਂਟਸ ਮਤਲਬ ਡਿਕਰੀਜ਼ ਹੋ ਰਿਹਾ ਹੈ, ਡੈਥ ਦੀ ਵੀ ਮਤਲਬ ਕੇਸਿਸ ਆ ਰਿਹਾ ਹੈ, ਤੇ ਹੋਰ ਕੀ ਸਿੰਪਟਮਸ ਆ ਰਹੇ ਕੋਵਿਡਸ਼ੀਲਡ ਕਰਕੇ?
ਮੈਂ ਇਹ ਤੇ ਨਹੀਂ ਕਹਾਂਗਾ ਕਿ ਕੋਵਿਸ਼ੀਲਡ ਕਰਕੇ ਆ ਰਹੇ ਹੈ, ਬਟ ਇਹ ਹੈ ਕਿ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਜਿਸ ਵੇਲੇ ਇਹ ਸਮੱਸਿਆ ਸਾਡੇ ਆਈ ਸੀ 2020 ਚ, ਤਦੋਂ ਸਾਰੇ ਪਾਸੇ, ਤੁਸੀਂ ਬੜਾ ਅੱਛਾ ਕਿਹਾ ਕਿ ਐਸੀ ਸਿਚੁਏਸ਼ਨ ਸੀ, ਹਸਪੀਟਲ ਫੁੱਲ ਸੀਗੇ, ਲੋਕਾਂ ਨੂੰ ਟ੍ਰੀਟਮੈਂਟ ਨਹੀਂ ਮਿਲ ਰਹੀ ਸੀ, ਮੋਰਟੈਲਿਟੀ ਵੀ ਬੜੀ ਜ਼ਿਆਦਾ ਸੀ ਵਰਲਡ ਵਾਈਡ, ਇਹ ਸਿਰਫ ਪੈਂਡੈਮਿਕ ਸੀਗਾ। ਤਾਂ ਉਸ ਵੇਲੇ ਇਹਦਾ ਇਲਾਜ ਕਰਨ ਵਾਸਤੇ ਸਾਡੇ ਕੋਲੋਂ ਵੈਕਸੀਨ ਤੋਂ ਬੈਟਰ ਕੋਈ ਐਸਾ ਤਰੀਕਾ ਨਹੀਂ ਸੀਗਾ ਔਰ ਇਹ ਸਾਨੂੰ ਨਹੀਂ ਭੁੱਲਣਾ ਚਾਹੀਦਾ। ਅਸੀਂ ਅੱਜ ਦੇ ਦਿਨ ਰੈਟਰੋਸਕੋਪ ਤੋਂ ਦੇਖ ਰਹੇ ਹਾਂ ਕਿ ਉਸ ਵੇਲੇ ਜੋ ਕੰਡੀਸ਼ਨ ਸੀਗੀ, ਉਸ ਵੇਲੇ ਜੋ ਵੀ ਦਵਾਈਆਂ ਅਵੇਲੇਬਲ ਸੀ, ਉਹ ਇਸ ਬਿਮਾਰੀ ਨੂੰ ਨਾ ਰੋਕ ਪਾ ਰਹੇ ਸੀ, ਨਾ ਇਹਦਾ ਇਲਾਜ ਕਰ ਪਾ ਰਹੇ ਸੀ। ਤੋ vaccination came as a boon ਔਰ ਸਾਨੂੰ ਸਾਇੰਟੀਫਿਕ ਕਮਿਊਨਿਟੀ ਨੂੰ ਬੜਾ ਪ੍ਰੇਜ਼ ਕਰਨਾ ਚਾਹੀਦਾ ਕਿ ਉਹਨਾਂ ਨੇ ਬੜੇ ਸ਼ਾਰਟ ਟਾਈਮ ਵਿੱਚ ਵੈਕਸੀਨੇਸ਼ਨ ਪ੍ਰੋਡਿਊਸ ਕੀਤੀ ਔਰ ਸਾਡੇ ਕੰਟਰੀ ਨੇ ਵੀ ਲੀਡ ਲੈ ਕੇ ਇਹਦੇ ਵਿੱਚ ਪ੍ਰੋਡਿਊਸ ਕੀਤੀ। ਤੋ ਮੇਰਾ ਮੰਨਣਾ ਹੈ ਔਰ ਸਾਰੇ ਮੈਨੂੰ ਲੱਗਦਾ ਕਿ ਰਾਈਟ ਥਿੰਕਿੰਗ ਲੋਕਾਂ ਦਾ ਮੰਨਣਾ ਹੈ ਕਿ ਵੈਕਸੀਨ ਹੀ ਇੱਕ ਐਸੀ ਚੀਜ਼ ਸੀ ਜਿਹਨੇ ਪੈਂਡੇਮਿਕ ਨੂੰ ਰੋਕਿਆ, ਜਾਨਾਂ ਬਚਾਈਆਂ ਵਰਲਡ ਵਾਈਡ, ਤੇ ਅਸੀਂ ਅੱਜ ਗੱਲ ਕਰਨ ਦੀ ਕੰਡੀਸ਼ਨ ਵਿੱਚ ਆ। ਤੇ ਸਾਨੂੰ ਉਹ ਰੋਲ ਜਿਹੜਾ ਵੈਕਸੀਨ ਨੇ ਪਲੇ ਕੀਤਾ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਕੋਈ ਵੀ ਵੈਕਸੀਨ ਹੋਏ, ਉਹਦੇ ਥੋੜ੍ਹੇ ਸਾਈਡ ਇਫੈਕਟ ਹੋ ਸਕਦੇ ਨੇ। ਤੁਸੀਂ ਆਪ ਵੀ ਬਚਪਨ 'ਚ ਵੈਕਸੀਨ ਲਗਾਈ ਹੋਣੀ ਹੈ, ਹਰ ਇੱਕ ਕੋਈ ਵੈਕਸੀਨ ਲਗਾਉਂਦਾ ਹੈ। 100% ਸੇਫਟੀ ਨਹੀਂ ਹੋ ਸਕਦੀ, ਓਕੇ। ਅਸੀਂ BCG ਲਗਾਉਂਦੇ ਆ, ਪਹਿਲੇ ਲਗਾਉਂਦੇ ਸੀਗੇ, ਮਲਟੀਪਲ ਮੀਜ਼ਲਸ ਦੀ ਵੈਕਸੀਨ ਹੁੰਦੀ ਹੈ। ਰੇਅਰ ਰੇਅਰ ਸਾਈਡ ਇਫੈਕਟ, ਜਿਸ ਤਰ੍ਹਾਂ ਕਿ 10 ਲੱਖ ਲੋਕਾਂ 'ਚ ਲਗਾਇਆ ਤਾਂ ਇੱਕ ਬੰਦੇ ਨੂੰ ਹੋ ਗਿਆ, ਜਾਂ 1 ਲੱਖ ਬੰਦੇ ਲਗਾਇਆ, ਉਹਦੇ 'ਚ ਇੱਕ ਬੰਦੇ ਨੂੰ ਹੋ ਗਿਆ। ਰੇਅਰ ਸਾਈਡ ਇਫੈਕਟਸ ਵੈਕਸੀਨ ਦੇ ਹੋ ਸਕਦੇ ਆ। ਤੋ ਸਾਨੂੰ ਇਹ ਦੇਖਣਾ ਹੈ ਕਿ ਜਿਹੜੀ ਵੀ ਅਸੀਂ ਇਲਾਜ ਕਰ ਰਹੇ ਹਾਂ ਜਾਂ ਵੈਕਸੀਨ ਯੂਜ਼ ਕਰ ਰਹੇ ਹਾਂ ਪ੍ਰੀਵੈਂਟ ਕਰਨ ਵਾਸਤੇ, ਉਹਦਾ ਫਾਇਦਾ ਕੀ ਹੈ ਤੇ ਉਹਦਾ ਨੁਕਸਾਨ ਕੀ ਹੈ। ਇਹ ਬੈਨੀਫਿਟ ਰਿਸਕ ਰੇਸ਼ੋ ਜਿਹੜੀ ਹੈ, ਉਹ ਬੜੀ ਇੰਪੋਰਟੈਂਟ ਹੈ। ਤੇ ਅਗਰ ਅਸੀਂ ਵੈਕਸੀਨ ਦਾ ਰੋਲ ਇਸ ਬਿਮਾਰੀ ਵਿੱਚ ਦੇਖੀਏ ਤਾਂ ਬੈਨੀਫਿਟ ਕਾਫੀ ਜ਼ਿਆਦਾ ਹੋਇਆ ਤੇ ਓਕੇਜਨਲ ਰੇਅਰ ਸਾਈਡ ਇਫੈਕਟ ਬਣਾਉਣ ਵਾਲਿਆਂ ਨੇ ਵੀ ਕਬੂਲ ਕੀਤਾ ਹੈ, ਰੇਅਰ ਸਾਈਡ ਇਫੈਕਟ ਹੋ ਗਿਆ। ਤਾਂ ਉਹ ਸਾਨੂੰ ਇਹ ਵੀ ਦੇਖਣਾ ਹੈ ਕਿ ਜਿਹੜੀ ਬਿਮਾਰੀ ਸੀਗੀ, ਉਹਦੇ ਬਿਮਾਰੀ ਦਾ ਵੀ ਇੱਕ ਇਫੈਕਟ ਇਹ ਸੀਗਾ ਕਿ ਕਲੌਟ ਬਣਦੇ ਸੀ, ਓਕੇ। ਉਸ ਕਰਕੇ ਵੀ ਹਾਰਟ ਅਟੈਕ ਹੋਏ, ਉਸ ਕਰਕੇ ਵੀ ਸਟ੍ਰੋਕ ਹੋਏ, ਬ੍ਰੇਨ ਸਟ੍ਰੋਕ ਹੋਏ, ਪਲਮੋਨਰੀ ਐਮਬੋਲਿਜ਼ਮ ਹੋਇਆ, DVT ਹੋਇਆ, ਲੈਗ ਦੀ ਵੇਨ 'ਚ ਥ੍ਰੋਮਬਸ ਬਣੇ। ਉਹ ਬਿਮਾਰੀ ਦਾ ਵੀ ਇੱਕ ਸਾਈਡ ਇਫੈਕਟ ਸੀਗਾ ਤੇ ਵੈਕਸੀਨ ਦਾ ਵੀ ਅਸੀਂ ਅੱਜ ਦੇ ਦਿਨ ਜਾਣ ਰਹੇ ਹਾਂ ਕਿ ਹੋਇਆ। ਤੋ ਪ੍ਰੋਬਲਮ ਤੇ ਹੈ, ਬਟ ਇਹ ਬੜੀ ਮਿਨਿਸਕਿਊਲ ਪ੍ਰੋਬਲਮ ਹੈ। ਇਸ ਬਾਰੇ ਲੋਕਾਂ ਨੂੰ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ। ਹੁਣ ਅੱਜ 3 ਸਾਲ ਦੇ ਕਰੀਬ ਹੋ ਗਏ ਉਹਨੂੰ ਔਰ 3 ਸਾਲ ਦੇ ਬਾਅਦ ਐਸਾ ਸਾਈਡ ਇਫੈਕਟ ਨਹੀਂ ਹੁੰਦਾ। ਤੋ ਇਸ ਕਰਕੇ ਪਹਿਲੀ ਗੱਲ ਇਹ ਹੈ ਕਿ ਵੈਕਸੀਨ ਇੱਕ ਲਾਈਫ ਸੇਵਿੰਗ ਪ੍ਰੋਸੀਜਰ ਸੀਗਾ, ਓਕੇ, ਔਰ ਇੰਡੀਆ ਦਾ ਬੜਾ ਕੰਟਰੀਬਿਊਸ਼ਨ।
ਅਫਰੀਕਾ 'ਚ, ਬਾਕੀ ਕੰਟਰੀਆਂ 'ਚ ਅਸੀਂ ਉਹਨਾਂ ਨੂੰ ਵੈਕਸੀਨ ਦਿੱਤੀ ਤੇ ਲੋਕਾਂ ਦੀ ਜਾਨ ਬਚੀ, ਸਾਡੇ ਆਪਣੇ ਕੰਟਰੀ 'ਚ ਵੀ ਜਾਨ ਬਚੀ। ਦੂਸਰਾ ਇਹ ਹੈ ਕਿ ਕੋਈ ਵੀ 100% ਸੇਫ ਨਹੀਂ ਹੁੰਦੀ। ਅਸੀਂ ਪਾਣੀ ਵੀ ਲੈਂਦੇ ਹਾਂ ਤੇ ਉਹਦੇ ਵੀ ਬਾਕੀ ਛੱਡ ਦਈਏ ਤੇ ਬਾਕੀ ਹਰ ਇੱਕ ਚੀਜ਼ ਵੀ, ਬੀ ਕੰਪਲੈਕਸ ਦਾ ਇੰਜੈਕਸ਼ਨ ਹੈ, ਕੋਈ ਵੀ ਚੀਜ਼ ਹੈ, ਕੋਈ ਸਾਈਡ ਇਫੈਕਟ ਜਿਹੜਾ 1 ਇਨ ਅ ਮਿਲੀਅਨ ਹੋ ਸਕਦਾ। ਤੇ ਇਸ ਕਰਕੇ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ we should not throw the bathtub with water or what we call it. ਤੋ ਇਸ ਲਈ ਸਮੱਸਿਆ ਨੂੰ ਰਿਕੋਗਨਾਈਜ਼ ਕਰਨਾ ਚਾਹੀਦਾ। ਉਹਦੀ ਮਿਨਿਸਕਿਊਲ ਜਿਹੜੀ ਉਹ ਹੈ ਉਸ ਪ੍ਰੋਬਲਮ ਹੈ, ਉਹਦੇ ਵਾਸਤੇ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਔਰ ਲੋਕਾਂ ਨੂੰ ਇਸ ਦੇ ਬਾਰੇ ਸਮਝਣਾ ਚਾਹੀਦਾ ਕਿ ਇਹ ਕੋਈ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤਾ। ਉਹਨਾਂ ਨੇ ਆਪਣੀ ਬੈਸਟ ਐਫਰਟ ਕਰਕੇ ਇੱਕ vaccine, reasonably safe ਔਰ ਵੈਰੀ ਇਫੈਕਟਿਵ ਵੈਕਸੀਨ ਪ੍ਰੋਡਿਊਸ ਕੀਤੀ ਔਰ ਸਾਡੀ ਗਵਰਨਮੈਂਟ ਨੇ ਬੜਾ ਅੱਛਾ ਰੋਲ ਕਰਕੇ ਲੋਕਾਂ ਨੂੰ ਇਹ ਵੈਕਸੀਨ ਪ੍ਰੋਵਾਈਡ ਕੀਤੀ। ਓਕੇਜਨਲ ਸਾਈਡ ਇਫੈਕਟ ਹੈ ਔਰ ਮੇਰੇ ਖਿਆਲ ਉਨ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਸਾਈਡ ਇਫੈਕਟ ਹੋਇਆ, ਉਹਨਾਂ ਨੂੰ ਕੰਪਨੀ ਵੀ ਆਇਡੈਂਟੀਫਾਈ ਕਰੇਗੀ। ਉਹਨਾਂ ਨੂੰ ਅਗਰ ਕਿਸੇ ਕੰਪਨਸੇਸ਼ਨ ਕਰਨ ਦੀ ਜ਼ਰੂਰਤ ਹੈ, which very rightfully should be given. ਤੋ ਇਸ ਕਰਕੇ ਪੈਨਿਕ ਨਾ ਕ੍ਰੀਏਟ ਕਰੀਏ। ਅਗਰ ਕਿਸੇ ਨੂੰ ਕੋਈ ਐਸਾ ਸਾਈਡ ਇਫੈਕਟ ਹੈ, ਉਹਦੇ ਬਾਰੇ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਔਰ ਉਹਦਾ ਅਗਰ ਜ਼ਰੂਰਤ ਹੈ ਤਾਂ ਇਲਾਜ ਕਰਨਾ ਚਾਹੀਦਾ। ਕੰਪਨਸੇਸ਼ਨ ਜ਼ਰੂਰ ਮਿਲਣੀ ਚਾਹੀਦੀ, means I think it's genuine claim ਕਿ ਅਗਰ ਕਿਸੇ ਨੂੰ ਸਾਈਡ ਇਫੈਕਟ ਹੋਇਆ ਤਾਂ। ਬਟ ਸਾਨੂੰ ਉਸ ਸਮੱਸਿਆ ਨੂੰ ਦੇਖਣਾ ਹੈ ਕਿ ਉਸ ਵੇਲੇ ਸਾਡੀ ਕੰਟਰੀ ਦੀ ਕੀ ਹਾਲਤ ਸੀਗੀ, ਉਸ ਵੇਲੇ ਦੁਨੀਆ ਦੀ ਕੀ ਹਾਲਤ ਸੀਗੀ। ਤੁਸੀਂ ਅਗਰ ਯਾਦ ਕਰੋਗੇ ਤਾਂ ਆਪਣੇ ਲੋਕ ਪੇਰੈਂਟਸ ਨੂੰ ਨਹੀਂ ਮਿਲ ਸਕਦੇ ਸੀਗੇ। ਓਕੇ, ਕਿਸੇ ਨੂੰ ਅਸੀਂ ਲੈ ਕੇ ਜਾਣਾ ਹੈ, ਹਸਪੀਟਲ ਪਹੁੰਚਾਉਣਾ ਹੈ, ਤੇ ਉਹਨਾਂ ਦੇ ਰਿਲੇਟਿਵਸ ਨਹੀਂ ਉੱਥੇ ਜਾਣ ਨੂੰ ਤਿਆਰ ਸੀਗੇ। ਤੋ ਉਹ ਜਿਹੜੀ ਇੱਕ ਬੜੀ ਇਸ ਸੁਸਾਇਟੀ 'ਚ, ਇਸ ਸਦੀ ਦਾ ਇੱਕ ਐਸਾ ਬਲੈਕ ਐਪੀਸੋਡ ਹੈ ਜਿਹਨੇ ਲੋਕਾਂ ਦੇ ਉੱਪਰ ਮੈਂਟਲ ਵੀ ਇੰਪੈਕਟ ਬੜਾ ਜ਼ਿਆਦਾ ਛੋੜਿਆ। Family were pressurized, okay, they were under stress, how to cope with it. ਕੋਈ ਬਿਮਾਰ ਹੋ ਜਾਂਦਾ ਸੀ, ਲੋਕ ਉਹਨੂੰ ਸੋਸ਼ਲੀ ਆਸਟਰਸਾਈਜ਼ ਕਰ ਦਿੰਦੇ ਸੀਗੇ। ਸੋ ਉਹ ਇੱਕ ਐਸਾ ਟਾਈਮ ਸੀਗਾ ਜਿਸਲੇ ਕੋਈ ਵੀ ਦਵਾਈ ਜਿਹੜੀ ਹੈ ਉਹਨੂੰ ਲੋਕਾਂ ਨੇ ਐਕਸੈਪਟ ਕੀਤਾ। ਕਿਸੇ ਨੇ ਕਿਹਾ ਜੀ ਕਲੋਰੋਕੁਇਨ ਲੈ ਲਓ, ਲੋਕਾਂ ਨੇ ਕਲੋਰੋਕੁਇਨ, ਹਾਈਡਰੋਕਸੀ ਕਲੋਰੋਕੁਇਨ ਲੈਣਾ ਸ਼ੁਰੂ ਕਰਤੀ। ਕਿਸੇ ਨੇ ਹੋਰ ਕੋਈ ਦਵਾਈ ਕਹੀ ਜੀ, ਉਹ ਲੈਣਾ ਸ਼ੁਰੂ ਕਰਤੀ। Number of medicine were used, normal method, alternative system of medicine 'ਚ ਸਭੀ ਨੇ ਆਪਣੀ ਆਪਣੀ ਮੈਡੀਸਨ ਕਰਨ ਦੀ ਜ਼ਰੂਰਤ ਕੀਤੀ। Later on it were found they were not effective and some of them had side effects. ਤੋ ਇਸ ਕਰਕੇ ਉਹ ਇੱਕ ਉਸ ਟਾਈਮ ਨੂੰ ਅਸੀਂ ਨਹੀਂ ਭੁੱਲਣਾ ਚਾਹੀਦਾ ਔਰ ਇਹ ਇੱਕ ਸਾਈਡ ਇਫੈਕਟ ਹੈ, ਰੇਅਰ ਸਾਈਡ ਇਫੈਕਟ ਹੈ, ਬੜਾ ਅਨਕਾਮਨ ਸਾਈਡ ਇਫੈਕਟ ਹੈ, ਬਟ ਉਹਦੇ ਬਾਰੇ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ।